ਅੱਜ ਹਲਕਾ ਰਾਜਪੁਰਾ ਦੇ ਸਕਾਲਰ ਪਬਲਿਕ ਸਕੂਲ ਰਾਜਪੁਰਾ ਵਿੱਚ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਤੇ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਦੀ ਅਗਵਾਈ ਵਿੱਚ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੋ ਕਿ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਚਲਾਉਂਦੇ ਹਨ, ਉਹਨਾਂ ਦੇ ਲਈ ਨਵੇਂ ਕਾਨੂੰਨ ਆ ਚੁੱਕੇ ਹਨ। ਨਵੇਂ ਕਾਨੂੰਨਾਂ ਦੇ ਤਹਿਤ ਬੱਚਿਆਂ ਨੂੰ ਅਤੇ ਮਾਂ-ਬਾਪ ਨੂੰ ਵੀ ਜਾਗਰੂਕ ਹੋਣ ਦੀ ਬਹੁਤ ਲੋੜ ਹੈ। ਇਸ ਦੇ ਤਹਿਤ ਹੀ ਟ੍ਰੈਫਿਕ ਪੁਲਿਸ ਰਾਜਪੁਰਾ ਵੱਲੋਂ ਵੱਖ-ਵੱਖ ਉਪਰਾਲੇ ਕਰਕੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਂ-ਬਾਪਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਦੱਸਿਆ, ਬੱਚਿਆਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਨਵੇਂ ਕਾਨੂੰਨ 199A ਅਤੇ 199B ਦੇ ਤਹਿਤ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੇ ਵਿੱਚ ਅਗਰ ਕੋਈ ਨਾਬਾਲਿਗ ਬੱਚਾ ਟੂ ਵੀਲਰ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਹੋਇਆ ਫੜਿਆ ਗਿਆ ਤਾਂ ਉਸ ਦਾ ਸਿੱਧਾ 25,000 ਦਾ ਜੁਰਮਾਨਾ ਅਤੇ ਉਹਨਾਂ ਦੇ ਮਾਪੇ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ। ਆਓ ਦੇਖਦੇ ਹਾਂ ਬੱਬੂ ਦਿਲਹੋੜ ਦੀ ਰਿਪੋਰਟ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਪੰਜਾਬ ਸਰਕਾਰ ਵੱਲੋਂ ਇੱਕ ਨਵੇਂ ਹਦਾਇਤ ਜਿਹੜੀ ਹੈ ਹਦਾਇਤਾਂ ਪੰਜਾਬ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਅਗਰ 18 ਸਾਲ ਤੋਂ ਘੱਟ ਉਮਰ ਦਾ ਜਿਹੜਾ ਬੱਚਾ ਆ, ਉਹ ਵਹੀਕਲ ਟੂ ਵੀਲਰ ਜਾਂ ਫਿਰ ਫੋਰ ਵੀਲਰ ਚਲਾਉਂਦਾ ਦਿਖਾਈ ਦਿੱਤਾ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਹਾਲਾਂਕਿ ਪੰਜਾਬ ਸਰਕਾਰ ਨੇ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਇਦਾਂ ਦੇ ਨੋਟੀਫਿਕੇਸ਼ਨ ਕੱਢੇ ਸੀਗੇ, ਪਰ ਹੁਣ ਕਿਤੇ ਨਾ ਕਿਤੇ ਪੰਜਾਬ ਸਰਕਾਰ ਇਹ ਨੋਟੀਫਿਕੇਸ਼ਨ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੱਲਾ ਬੋਲ ਜਿਹੜਾ ਇਹ ਹੁਕਮ ਦਿੱਤੇ ਗਏ ਨੇ, ਉਹਨਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਇਹ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ 18 ਸਾਲ ਤੋਂ ਜਿਹੜੇ ਘੱਟ ਬੱਚੇ ਨੇ ਉਹ ਕਿਤੇ ਨਾ ਕਿਤੇ ਐਕਸੀਡੈਂਟ ਹੋਣ ਦਾ ਸ਼ਿਕਾਰ ਬਣ ਜਾਂਦੇ ਨੇ। ਤੇ ਇੱਕ ਵੱਡੀ ਗੱਲ ਇਹ ਵੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਇਹ ਵੀ ਕਹਿ ਦਿੱਤਾ ਗਿਆ ਹੈ ਕਿ 18 ਸਾਲ ਤੋਂ ਘੱਟ ਜਿਹੜਾ ਬੱਚਾ ਸਾਨੂੰ ਰੋਡ ਦੇ ਉੱਤੇ ਵਹੀਕਲ ਚਲਾਉਂਦਾ ਦਿਖਾਈ ਦਿੱਤਾ ਤਾਂ ਉਸਦੇ ਮਾਪਿਆਂ ਖਿਲਾਫ 25,000 ਦਾ ਜੁਰਮਾਨਾ ਪਾਇਆ ਜਾਵੇਗਾ ਤੇ 3 ਸਾਲ ਦੀ ਕੈਦ ਡਿਮਾਂਡ ਹੈ ਉਹ ਕੀਤੀ ਗਈ ਹੈ ਉਹਨਾਂ ਵੱਲੋਂ। ਤੇ ਉਹ ਤੋਂ ਬਾਅਦ ਸਾਡੇ ਨਾਲ ਗੁਰਬਚਨ ਜੀ ਮੌਜੂਦ ਨੇ, ਹਲਕਾ ਰਾਜਪੁਰਾ ਤੋਂ ਇੰਚਾਰਜ ਨੇ, ਉਹ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ ਟ੍ਰੈਫਿਕ ਪੁਲਿਸ ਰਾਜਪੁਰਾ ਵੱਲੋਂ ਇੱਕ ਮੈਸੇਜ ਲੈ ਕੇ ਆਏ ਸੀ ਸਕਾਲਰ ਪਬਲਿਕ ਸਕੂਲ ਰਾਜਪੁਰਾ ਵਿਖੇ ਜੀ, ਜਿਸ ਤੇ ਕੀ ਹੈ ਜੀ, ਇੱਕ ਨਵਾਂ ਕਾਨੂੰਨ ਆਇਆ ਹੈ, ਜਿਹੜਾ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜੋ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਹੀਂ ਚਲਾ ਸਕਦੇ। ਉਹਦੇ ਵਿੱਚ ਇਹ ਹੈ ਜੀ, ਜਿੱਦਾਂ ਕਿ ਇਹ ਚਲਾਉਣਗੇ ਤਾਂ ਇਲੈਕਟ੍ਰੀਕਲ ਵਹੀਕਲ, ਉਹਦੀ ਵੀ ਸਰ ਦੋ ਕਿਸਮਾਂ ਨੇ, ਇੱਕ ਹਾਈ ਸਪੀਡ ਤੇ ਇੱਕ ਸਲੋ ਸਪੀਡ। ਸਲੋ ਸਪੀਡ ਵਾਲਾ ਇਹ ਚਲਾ ਸਕਦੇ ਨੇ, ਹਾਈ ਸਪੀਡ ਨਾਲ ਨਹੀਂ ਚਲਾ ਸਕਦੇ। ਉਸ ਤੋਂ ਬਾਅਦ ਹੀ ਜੇਕਰ ਇਹ ਕੋਈ ਵੀ ਵਹੀਕਲ ਹੈ, ਸਾਨੂੰ ਅੰਡਰਏਜ 18 ਸਾਲ ਤੋਂ ਘੱਟ ਵਾਲਾ ਵਿਅਕਤੀ 1/8/2024 ਤੋਂ ਚਲਾਉਂਦਾ ਮਿਲਿਆ ਤਾਂ ਉਹਦਾ ਸਾਡਾ ਚਲਾਨ ਕੀਤਾ ਜਾਏਗਾ। ਉਹ ਚਲਾਨ ਦੇ ਵਿੱਚ ਸਰ ਇਹਨਾਂ ਦੇ ਮਾਤਾ ਪਿਤਾ ਨੂੰ 3 ਸਾਲ ਦੀ ਕੈਦ ਹੈ ਤੇ 25,000 ਰੁਪਏ ਜੁਰਮਾਨਾ ਹੈ। ਤੇ ਇਹ ਜਿਸ ਤੋਂ ਅਸੀਂ ਜੀ ਇੱਕ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਜਾਗਰੂਕ ਕੈਂਪ ਲਗਾ ਰਹੇ ਹਾਂ ਤੇ ਉਹਦੇ 'ਚ ਕੀ ਹੈ ਕਿ ਬੱਚਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਵੀ ਤੁਸੀਂ 1/8 ਤੋਂ ਕੋਈ ਵੀ ਇਹੋ ਜਿਹਾ ਵਹੀਕਲ ਨਹੀਂ ਚਲਾਉਣਾ ਜਿਸ ਨਾਲ ਤੁਹਾਨੂੰ ਕੋਈ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪਵੇ। ਤਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਲਈ ਵੀ ਅਸੀਂ ਇਹੀ ਅਪੀਲ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਨੂੰ ਇਹ ਵਹੀਕਲ, ਇਹੋ ਜਿਹਾ ਅਨਅਧਿਕਾਰਿਤ ਵਹੀਕਲ ਨਾ ਦਿੱਤਾ ਜਾਵੇ ਜਿਸ ਨਾਲ ਕਿ ਕੋਈ ਚਲਾਨ ਹੋਵੇ।
ਜਿਵੇਂ ਕਿ ਹੁਣ ਇੱਕ ਦਿਨ ਰਹਿ ਗਿਆ ਇਸ ਕਾਨੂੰਨ ਨੂੰ ਲਾਗੂ ਹੋਣ ਤੇ, 1 ਤਰੀਕ ਤੋਂ ਤੁਹਾਡੇ ਸੈਮੀਨਾਰ ਬੰਦ ਹੋ ਜਾਣਗੇ ਤੇ ਐਕਸ਼ਨ ਸ਼ੁਰੂ ਹੋ ਜਾਏਗਾ।
ਹਾਂਜੀ, 1/8 ਤੋਂ ਸਰ ਸਾਨੂੰ ਇਹ ਲੈਟਰ ਆਏ ਹੋਏ ਨੇ ਜੀ, ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਚੰਡੀਗੜ੍ਹ ਵੱਲੋਂ ਲੈਟਰ ਆਇਆ ਹੋਇਆ ਜੀ, 1 ਤਰੀਕ ਤੋਂ ਜੀ ਐਕਸ਼ਨ ਸ਼ੁਰੂ ਹੈ। ਤਾਂ ਇਸੇ ਕਰਕੇ ਜੀ ਆਪਾਂ ਹੁਣ ਬਾਰ ਪਹਿਲਾਂ ਤੋਂ ਅੱਜ ਤੋਂ ਅਸੀਂ 15 ਦਿਨ ਹੋ ਗਏ ਸਰ ਸਾਡੇ ਸੈਮੀਨਾਰ ਚੱਲਦੇ ਹੋਏ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਚੁੱਕੇ ਹਾਂ। ਤਾਂ ਹੁਣ ਤਾਂ ਜੀ ਇਹ ਚਲਾਨ ਵੀ ਹੋਣਗੇ, ਕਾਰਵਾਈ ਹੋਏਗੀ। ਜਦੋਂ ਕਾਰਵਾਈ ਹੋਏਗੀ ਤਾਂ ਇਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ। ਇਸ ਕਰਕੇ ਆਪਾਂ ਇਹਨਾਂ ਨੂੰ ਬੱਚੇ ਬਚਣ, ਮੈਂ ਤਾਂ ਇਹਨਾਂ ਨੂੰ ਇਹੀ ਕਹੂੰਗਾ ਆਪਣੇ ਬੱਚਿਆਂ ਨੂੰ ਵੀ, ਸਾਰੇ ਪਿਆਰੇ ਬੱਚਿਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ, ਭਾਈ ਤੁਸੀਂ ਇਹੋ ਜਿਹਾ ਵਹੀਕਲ ਆਪਣੇ ਬੱਚਿਆਂ ਨੂੰ ਨਹੀਂ ਦੇਣਾ ਜਿਸ ਨਾਲ ਤੁਹਾਨੂੰ ਕੋਈ ਭਾਰੀ ਜੁਰਮਾਨਾ ਦਾ ਔਰ ਕੈਦ ਦਾ ਸਾਹਮਣਾ ਕਰਨਾ ਪਵੇ।
ਪੰਜਾਬ ਸਰਕਾਰ ਨੇ ਕਾਨੂੰਨ ਦੇ ਵਿੱਚ ਸੋਧ ਕੀਤੀ ਹੈ, ਟ੍ਰੈਫਿਕ ਦੇ ਵਿੱਚ ਨਿਯਮਾਂ ਦੇ ਵਿੱਚ ਸੋਧ ਕੀਤੀ ਹੈ। ਉਸ ਸੰਬੰਧ ਦੇ ਵਿੱਚ ਅੱਜ ਗੁਰਬਚਨ ਜੀ, ਟ੍ਰੈਫਿਕ ਇੰਚਾਰਜ ਰਾਜਪੁਰਾ, ਸਾਡੇ ਸਕੂਲ ਵਿੱਚ ਆਏ। ਉਹਨਾਂ ਨੇ ਬੱਚਿਆਂ ਨੂੰ ਜਾਗਰੂਕ ਕੀਤਾ, ਇਹਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਜਾਗਰੂਕ ਕੀਤਾ ਤੇ ਅੱਗੇ ਨੂੰ ਸਾਡੇ ਬੱਚੇ ਇਹਨਾਂ ਦੀ ਪਾਲਣਾ ਕਰਨਗੇ, ਕਿਸੇ ਕਿਸਮ ਦਾ ਹੋਰ ਕੋਈ ਨੁਕਸਾਨ ਨਹੀਂ ਕਰਨਗੇ।
ਜੋਸ਼ੀ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਬੱਚਿਆਂ ਦੇ ਮਾਪੇ ਨੂੰ ਕੋਈ ਲੈਟਰ ਵਗੈਰਾ ਜਾਂ ਕੁਝ ਵੀ ਇਹੋ ਜਿਹਾ?
ਇਹ ਜਦੋਂ ਵੀ ਇਹ ਲੈਟਰ ਆਇਆ ਸੀ, ਵੈਸੇ ਸਮੇਂ ਸਮੇਂ ਸਿਰ ਜੋ ਲੈਟਰ ਆਏ ਅਸੀਂ ਮਾਂ-ਬਾਪ ਨੂੰ ਭੇਜਦੇ ਰਹੇ ਹਾਂ, ਪਰ ਜਦੋਂ ਤੋਂ ਇਹ ਨਵਾਂ ਕਾਨੂੰਨ ਆਇਆ ਉਹਦੇ ਅਸੀਂ ਲੈਟਰ ਆਪਣੇ ਵੱਲੋਂ ਹਰ ਇੱਕ ਮਾਂ-ਬਾਪ ਨੂੰ ਭੇਜ ਦਿੱਤਾ ਹੈ ਔਰ ਬੱਚਿਆਂ ਨੂੰ ਵੀ ਇਹ ਮੀਟਿੰਗਾਂ ਕਰਕੇ ਜਾਗਰੂਕ ਸਕੂਲ ਦੇ ਵਿੱਚ ਕਰਾ ਦਿੱਤਾ ਗਿਆ।
ਜੋਸ਼ੀ ਸਾਹਿਬ, ਜਿਵੇਂ ਕਿ ਸਕੂਲ ਦੇ ਨੇੜੇ ਜਿੰਨੇ ਵੀ ਜਗ੍ਹਾਵਾਂ ਬਣੀਆਂ ਹੋਈਆਂ, ਦੇਖਿਆ ਜਾਂਦਾ ਕਿ ਬੱਚੇ ਜਿਹੜੇ ਹੈ ਉੱਥੇ ਮੋਟਰਸਾਈਕਲ, ਸਕੂਟਰ ਖੜ੍ਹੇ ਹੈ। ਤੁਹਾਡੇ ਵੱਲੋਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਏ?
ਅਸੀਂ ਉਹਨਾਂ ਨੂੰ ਹਮੇਸ਼ਾ ਜਾ ਕੇ ਕਹਿ ਰਹੇ ਇਹਨਾਂ ਦੇ ਮੋਟਰਸਾਈਕਲ ਨਾ ਖੜਾਓ, ਪਰ ਲੇਕਿਨ ਫਿਰ ਵੀ ਉਹ ਖੜਾਉਂਦੇ ਰਹਿੰਦੇ ਆ। ਇਹ ਤਾਂ ਹੁਣ ਪੁਲਿਸ ਦਾ ਕੰਮ ਹੈ ਉੱਥੇ ਨਾ ਖੜਨ ਦੇਣ, ਤੇ ਸਾਡਾ ਤਾਂ ਕੰਮ ਹੈ ਨਹੀਂ ਜਾ ਕੇ ਉੱਥੇ ਬੰਦ ਕਰਾਉਣਾ।
ਠੀਕ ਹੈ, ਠੀਕ ਹੈ।
ਤੇ ਅਸੀਂ ਤਾਂ ਸਾਰੇ ਬੱਚਿਆਂ ਨੂੰ ਦੁਬਾਰਾ ਫੇਰ ਜਾਗਰੂਕ ਕਰਾਂਗੇ ਔਰ ਇਹਨਾਂ ਨੂੰ ਗਲਤ ਕੰਮ ਤੋਂ ਰੋਕਾਂਗੇ ਤਾਂ ਕਿ ਅੱਗੇ ਸਕੂਲ ਦੇ ਕਿਸੇ ਕਿਸਮ ਦਾ ਨਾ ਇਸ ਤਰ੍ਹਾਂ ਦਾ ਨਾ ਆਵੇ।
ਜੀ ਸਰ, ਜੇ ਕੋਈ ਅਨੁਸ਼ਾਸਨ ਭੰਗ ਕਰਦਾ ਹੈ ਬੱਚਾ, ਤਾਂ ਤੁਸੀਂ ਬੱਚੇ ਦੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੋਗੇ?
ਅਸੀਂ ਤਾਂ ਬਿਲਕੁਲ ਉਹਨਾਂ ਦੇ ਪੇਰੈਂਟਸ ਨੂੰ ਵੀ ਬੁਲਾਵਾਂਗੇ, ਬੱਚੇ ਨੂੰ ਵੀ ਬੁਲਾਵਾਂਗੇ ਔਰ ਪੁਲਿਸ ਨੂੰ ਰਿਪੋਰਟ ਵੀ ਕਰਾਂਗੇ ਇਸ ਸੰਬੰਧ 'ਚ, ਤਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸੈਮੀਨਾਰ ਹੋਇਆ, ਤੁਸੀਂ ਮਾਰਸ਼ਲ ਹੋ, ਕੀ ਕਿਹੋ ਜਿਹੀਆਂ ਹਦਾਇਤਾਂ ਤੁਹਾਨੂੰ ਦਿੱਤੀਆਂ ਗਈਆਂ?
ਸਭ ਤੋਂ ਪਹਿਲੇ ਤਾਂ ਅਸੀਂ ਸਾਡੇ ਮਾਨਯੋਗ ਟੀਐਲ ਜੀ ਜੋਸ਼ੀ ਜੀ, ਜੋ ਡਾਇਰੈਕਟਰ ਸਾਹਿਬ ਹੈ, ਇਹਨਾਂ ਦਾ ਅਸੀਂ ਬਹੁਤ thank you ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਅੱਛਾ ਟਾਈਮ ਦਿੱਤਾ ਸਕੂਲ ਵਿੱਚ। ਤੇ ਨਾਲ ਹੀ ਅੱਜ ਸਾਡਾ ਜਿਹੜਾ ਇਹ ਸੈਮੀਨਾਰ ਹੈ, ਜੋ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਟ੍ਰੈਫਿਕ, ਡੀਐਸਪੀ ਸਾਹਿਬ ਪਟਿਆਲਾ ਟ੍ਰੈਫਿਕ ਤੇ ਨਾਲ ਹੀ ਡੀਐਸਪੀ ਸਾਹਿਬ ਰਾਜਪੁਰਾ ਬਰਾੜ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਜੋ ਵੀ ਸਾਨੂੰ ਹਦਾਇਤਾਂ ਮਿਲੀ ਸੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ, ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਥੇ ਆਏ ਸੀ। ਤੇ ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਜੀ ਨੇ ਵੀ ਸਾਰਾ ਉਹਨਾਂ ਨੂੰ ਦੱਸਿਆ ਕਿ ਜੋ ਨਵਾਂ ਕਾਨੂੰਨ ਲਾਗੂ ਹੋਇਆ ਹੈ, 18 ਸਾਲ ਦੇ ਬੱਚੇ ਜੋ 18 ਸਾਲ ਤੋਂ ਥੱਲੇ ਨੇ, ਕੋਈ ਵੀ ਵਾਹੀਕਲ, ਐਕਟਿਵਾ, ਮੋਟਰਸਾਈਕਲ ਜਾਂ ਕਾਰ ਚਲਾਉਂਦੇ, ਜਿਹੜਾ ਵੀ ਕੋਈ ਰੋਡ ਤੇ ਫੜਿਆ ਜਾਂਦਾ ਹੈ ਜਾਂ ਮੁਹੱਲੇ ਵਿੱਚ ਫੜਿਆ ਜਾਂਦਾ ਹੈ, 25,000 ਰੁਪਏ ਜੁਰਮਾਨਾ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਰਟ ਦੀ ਤਰਫ ਤੋਂ ਇੱਕ ਨੋਟਿਸ ਦਿੱਤਾ ਜਾਏਗਾ, ਜਿਹਦੇ ਵਿੱਚ ਘੱਟੋ ਘੱਟ 3 ਸਾਲ ਦੀ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ ਹੈ। ਅਸੀਂ ਇਸ ਕਰਕੇ ਇੱਥੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰੇ ਪੇਰੈਂਟਸ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋਏ ਪੂਰਾ ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕਰੋ।
ਸਰ, ਮੇਰਾ ਨਾਮ ਜਸਨੀਤ ਕੌਰ ਹੈ।
क्या समझ में आया आपको जो सेमिनार हुआ?
ਸਰ, ਮੈਨੂੰ ਇਹ ਸਮਝ ਆਇਆ ਕਿ ਜੋ ਇਹ ਸੈਮੀਨਾਰ ਰੱਖਿਆ ਗਿਆ ਸੀਗਾ, ਉਹ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਅਤੇ ਜੋ ਬੱਚੇ ਅੰਡਰ ਏਜ ਉਹ ਚਲਾਉਂਦੇ ਆ ਵਹੀਕਲਸ, ਉਸ ਨੂੰ ਕੰਟਰੋਲ ਕਰਨ ਲਈ ਰੱਖਿਆ ਗਿਆ ਸੀ। ਇਹ ਇਸ ਲਈ ਰੱਖਿਆ ਗਿਆ ਸੀ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਦਿਨ ਬ ਦਿਨ ਐਕਸੀਡੈਂਟਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹੈ। ਜੋ ਬੱਚੇ ਹੈ, ਉਹ ਸਪੀਡ ਨਾਲ ਵਹੀਕਲਸ ਚਲਾਉਂਦੇ ਤਾਂ ਹੈਗੇ ਆ, ਬਲਕਿ ਜਿਸ ਸਾਈਡ ਉਹਨਾਂ ਨੂੰ ਜਾਣਾ ਚਾਹੀਦਾ, ਉਸ ਤੋਂ ਇਲਾਵਾ ਉਹ ਰੋਂਗ ਸਾਈਡ ਵੀ ਵਹੀਕਲਸ ਨੂੰ ਚਲਾਉਂਦੇ ਆ, ਜੋ ਕਿ ਬਹੁਤ ਗਲਤ ਹੈ, ਜਿਸ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਹੈ ਬਹੁਤ ਤੇਜ਼ੀ ਨਾਲ ਵੱਧ ਰਹੇ ਹੈ। ਅਤੇ ਜਿੱਥੇ ਜਿਹੜੇ ਕੱਟਸ ਹੈ ਆਪਣੇ, ਜਿੱਥੇ ਉਹਨਾਂ ਦੀ ਸਪੀਡ ਸਲੋ ਹੋਣੀ ਚਾਹੀਦੀ ਹੈ, ਜਿੱਥੇ ਉਹਨਾਂ ਨੂੰ ਆਲੇ ਦੁਆਲੇ ਦੇਖ ਕੇ ਔਰ ਆਪਣੀ ਸਪੀਡ ਮੇਨਟੇਨ ਕਰਕੇ ਜਾਣਾ ਚਾਹੀਦਾ, ਉੱਥੇ ਉਹ ਆਪਣੀ ਸਪੀਡ ਬਹੁਤ ਤੇਜ਼ ਕਰਦੇ ਆ। ਕਈ ਮੀਨਸ ਬੋਇਜ਼ ਹੈ, ਜਿਹੜੇ ਮੁੰਡੇ ਆ, ਉਹ ਇੰਨੇ ਝੁੰਡ ਬਣਾ ਕੇ ਇੱਕ ਦੂਜੇ ਨਾਲ ਰੇਸ ਲਾਉਂਦੇ ਆ, ਜੋ ਕਿ ਇੱਕ ਮੇਨ ਰੋਡ 'ਤੇ ਕਰਨਾ ਬਹੁਤ ਗਲਤ ਗੱਲ ਹੈ। ਅਤੇ ਮੈਨੂੰ ਇਹ ਸਮਝ ਆਇਆ ਕਿ ਜਿਹੜਾ ਹੈਗਾ ਅੰਡਰ ਏਜ ਆਪਾਂ ਨੂੰ ਚਲਾਉਣਾ ਨਹੀਂ ਚਾਹੀਦਾ। ਆਪਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਹੀ ਸੇਫਟੀ ਅਤੇ ਐਕਸੀਡੈਂਟਸ ਨੂੰ ਕੰਟਰੋਲ ਕਰਨ ਲਈ ਹੀ ਪੁਲਿਸ ਨੇ ਅਤੇ ਆਪਣੇ ਸੀ ਸਾਹਿਬ ਔਰ ਡੀਐਸਪੀ ਸਾਹਿਬ ਨੇ ਇਹ ਰੂਲ ਕੱਢੇ ਆ ਅਤੇ ਇਹ ਰੂਲ ਬਹੁਤ ਹੀ ਜ਼ਿਆਦਾ ਵਧੀਆ ਹਨ।
ਅਭਿਨਵ ਚਾਵਲਾ।
ਕਿਹੜੀ ਕਲਾਸ ਹੈ ਤੁਹਾਡੀ?
Plus 1 non medical.
ਬੱਚੇ, ਅੱਜ ਜੋ ਟ੍ਰੈਫਿਕ ਇੰਚਾਰਜ ਸਾਹਿਬ ਨੇ ਤੁਹਾਨੂੰ ਸਮਝਾਇਆ, ਸੈਮੀਨਾਰ ਲਾਇਆ, ਕੀ ਚੀਜ਼ ਤੁਹਾਨੂੰ ਸਮਝ ਆਈ ਹੈ?
उन्होंने बेसिकली एक नया जो हम कानून इम्प्लीमेंट होगा 1 ऑफ अगस्त से, वो उन्होंने पूरा अच्छे से समझाया। उन्होंने ये बेसिकली समझाया कि जो जितने भी अंडर एज हैं, 18 से नीचे हैं, वो 110 सीसी से ऊपर के व्हीकल्स लाते हैं, जो कि इंडियन कॉन्स्टिट्यूशन के हिसाब से सही नहीं है। तो इसको और अच्छे से इम्प्लीमेंट किया जाएगा और अच्छे इसके ऊपर एक्शंस लिए जाएंगे। जैसे कि उन्होंने बताया कि 25K का फाइन लगेगा और पेरेंट्स को 3 साल की सजा होगी, जो कि बहुत खराब चीज है। तो ये बेसिकली उन्होंने एक्सीडेंट्स को रोकने के लिए कहा है। इतने रोड एक्सीडेंट्स बढ़ते जा रहे हैं, एक रिपोर्ट के अकॉर्डिंग जैसे कि एक महीने में 15,000 एक्सीडेंट्स हो जाते हैं। तो इन चीजों को रोकने के लिए हमारी जो गवर्नमेंट है, उन्होंने ये स्टेप लिया है। तो हाँ।
आप हेड बॉय हो, मैं देख रहा हूँ।
हाँ जी, डेप्यूटी हेड बॉय।
तो आप मेरे को ये बताओ कि आप अपनी क्लासेस में, क्योंकि बच्चे बच्चों को अच्छी तरह से समझा सकते हैं, आप अपनी क्लासेस में जाके बच्चों को समझाएंगे इस बारे में?
हाँ जी। जी बिल्कुल, हाँ, मैं इस बारे में जरूर मोटिवेट करूंगा कि वो बाईसाइकिल से आए, साइकिल, क्योंकि उससे हमारी एक्सरसाइज भी होगी और सबसे बड़ी बात पोल्यूशन नहीं होगा।
वो ऐसा ना करें।
पोल्यूशन एक बहुत बड़ा मुद्दा है जो।
आपकी एज कितनी है?
16।
आप लेकर आते हो बाइक या?
मैं साइकिल पे आता हूँ, मैं खुद साइकिल पे।